ਫਰੂਕੀ ਸਾਹਿਬ, ਕਿਸੇ ਨੇ ਲਾਲ ਪਾਣੀ ਵੀ ਪਿਆ, ਠੀਕ ਆ, ਕਿਸੇ ਨੇ ਚਿੱਟਾ ਪਾਣੀ ਵੀ, ਕਿਸੇ ਨੇ ਗੋਲਡਨ ਵੀ ਆ, ਅਲੱਗ-ਅਲੱਗ ਚੱਲ ਰਿਹਾ। ਪਰ ਇਹ ਮੈਂ ਗੱਲ ਕਰਾਂ, ਪਾਣੀ ਸਾਰੇ ਪਾਣੀਆਂ ਦਾ ਪਿਓ ਆ।
ਜਿਹੜਾ ਇਸ ਪਾਣੀ ਨੂੰ ਇਸਤੇਮਾਲ ਕਰੇਗਾ ਤਾਂ ਮੇਰਾ ਇਹ ਦਾਅਵਾ ਵਾ, ਪੇਟ ਦੇ ਰਿਲੇਟਡ ਜਿੰਨੀਆਂ ਵੀ ਸਮੱਸਿਆਵਾਂ ਨੇ, ਉਹ ਸਾਰੀਆਂ ਸਮੱਸਿਆਵਾਂ ਪਹਿਲੇ 7 ਦਿਨ ਦੇ ਵਿੱਚ ਕੰਟਰੋਲ ਹੋਣੀਆਂ ਸ਼ੁਰੂ ਹੋ ਸਕਦੀਆਂ।
ਮੈਨੂੰ ਪੇਟ ਦੀ ਪ੍ਰੋਬਲਮ ਸੀਗੀ ਤੇ ਕੋਲੈਸਟਰੋਲ ਸੀ, ਡਾਇਬੀਟੀਜ਼ ਸੀਗੀ ਐਂਡ ਬਾਰਡਰ ਲਾਈਨ ਤੇ, ਕਬਜ਼ ਦੀ ਵੀ ਪ੍ਰੋਬਲਮ ਰਹਿੰਦੀ ਸੀ ਤੇ ਗੈਸ ਵਗੈਰਾ ਕਾਫੀ ਬਣਦੀ ਸੀ, ਥਕਾਵਟ ਬਹੁਤ ਰਹਿੰਦੀ ਸੀਗੀ, ਨੀਂਦ ਨਹੀਂ ਸੀ ਆਉਂਦੀ ਰਾਤ ਨੂੰ ਤੇ ਉਹ ਇਦਾਂ ਹੁੰਦਾ ਰਹਿੰਦਾ ਸੀ ਵੀ ਜਿੱਦਾਂ ਮੈਨੂੰ ਲੱਗਦਾ ਹੁੰਦਾ ਸੀ ਮੈਂ ਪਾਗਲ ਹੋ ਜਾਣਾ, ਨੀਂਦ ਨਹੀਂ ਸੀ ਆਉਂਦੀ ਜਦੋਂ।
ਅੱਛਾ ਜੀ।
ਹੁਣ ਕਾਫੀ ਠੀਕ ਹੈ।
ਅੱਛਾ, ਪੇਟ ਕਿਵੇਂ ਆ ਹੁਣ?
ਕਬਜ਼ ਨਹੀਂ ਹੈਗੀ ਹੁਣ, ਠੀਕ ਹੈ।
ਹੁਣ ਹੈ ਹੀ ਨਹੀਂ, ਜਮੀ ਨਹੀਂ ਹੈਗੀ।
ਹਾਂ, ਨਹੀਂ। ਨਹੀਂ।
ਇਹ ਪਾਣੀ ਦੇ ਵਿੱਚ ਹੀ ਸਾਰੀ ਕਰਾਮਾਤ ਆ।
ਸਭ ਤੋਂ ਪਹਿਲਾਂ ਅੰਮ੍ਰਿਤ ਆ ਮਾਂ ਦਾ ਦੁੱਧ। ਜੇ ਮਾਂ ਦੇ ਦੁੱਧ ਤੋਂ ਬਾਅਦ ਕੋਈ ਚੀਜ਼ ਅੰਮ੍ਰਿਤ ਹੈ ਤਾਂ ਉਹ ਇਹ ਪਾਣੀ ਹੈ।
ਬੜੇ ਪੇਰੈਂਟਸ ਦੀ ਸ਼ਿਕਾਇਤ ਆਉਂਦੀ ਹੈ ਕਿ ਡਾਕਟਰ ਸਾਹਿਬ, ਬੇਟਾ ਕੁਝ ਖਾ ਕੇ ਨਹੀਂ ਜਾਂਦਾ ਸਕੂਲ। ਫਰੂਕੀ ਸਾਹਿਬ, ਇਹ ਤੁਸੀਂ 100 ml ਸਵੇਰ ਖਾਲੀ ਪੇਟ ਬੱਚੇ ਨੂੰ ਪਾਣੀ ਪਿਆ ਕੇ ਦੇ ਦਿਓ, ਬੱਚਾ ਤੁਹਾਡੇ ਦਾ ਚਿਹਰਾ ਦਗਦਗ ਕਰੇਗਾ, ਬੱਚਾ ਐਕਟਿਵ ਰਹੇਗਾ ਔਰ ਆਉਣ ਵਾਲੇ ਸਮੇਂ 'ਚ ਬੱਚੇ ਦੀ ਜਿਹੜੀ ਗਰੋਥ ਆ ਬਹੁਤ ਵਧੀਆ ਹੋਊ।
ਇਹ ਕਿਹੜਾ ਪਾਣੀ ਹੈ, ਕਿਸ ਤਰੀਕੇ ਨਾਲ ਇਹ ਕੰਮ ਕਰਦਾ ਹੈ ਔਰ ਇਹਦੇ ਫਾਇਦੇ ਕੀ ਹੋਣ ਵਾਲੇ ਨੇ?
ਸ਼ੂਗਰ ਵਾਸਤੇ ਪਾਣੀ ਬੜਾ ਲਾਜਵਾਬ ਆ, ਬੀਪੀ ਵਾਸਤੇ ਪਾਣੀ ਬੜਾ ਲਾਜਵਾਬ ਆ, ਕੋਲੈਸਟਰੋਲ ਵਾਸਤੇ ਬੜਾ ਪਾਣੀ ਲਾਜਵਾਬ ਆ, ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਉਹਦੇ ਵਾਸਤੇ ਪਾਣੀ ਲਾਜਵਾਬ ਆ, ਜਿਨ੍ਹਾਂ ਦਾ ਪੇਟ ਨਹੀਂ ਸਾਫ਼ ਹੁੰਦਾ ਉਹਦੇ ਵਾਸਤੇ ਪਾਣੀ ਲਾਜਵਾਬ ਆ।
ਮੈਂ ਦਾਅਵਾ ਕਰਦਾ, ਜਿਹਨੂੰ ਕੁਝ ਵੀ ਨਹੀਂ ਪਚ ਰਿਹਾ, ਆ ਦੋ ਦੋ ਚਮਚ ਉਹਨੂੰ ਪਾਣੀ ਪਿਆਉਣਾ ਸ਼ੁਰੂ ਕਰ ਦਿਆ ਜੀ। ਉਹਦੀ ਨਿਊਟ੍ਰੀਸ਼ਨ ਵੈਲਿਊ, ਉਹਦੀ ਬਾਡੀ ਦਾ ਐਨਰਜੀ ਲੈਵਲ ਤੁਸੀਂ ਦੇਖਿਆ ਹੀ ਕਿਵੇਂ ਵੱਧਦਾ।
ਤੁਸੀਂ ਤੇ ਅਮਰੀਕਾ ਤੋਂ ਆਏ ਹੋ, ਉੱਥੇ ਕਿਸੇ ਨੂੰ ਦਿਖਾਇਆ ਕਰਿਆ ਨਹੀਂ ਸੀ ਤੁਸੀਂ ਉਸ ਵੇਲੇ ਵੀ ਯਾਰ ਮੈਨੂੰ ਇੰਨੀਆਂ ਪ੍ਰੋਬਲਮ ਆ ਗਈਆਂ?
ਦਿਖਾਇਆ ਪਰ ਫਰਕ ਨਹੀਂ ਸੀ ਪੈਂਦਾ ਕੋਈ ਵੀ।
ਉੱਥੇ ਵੀ ਨਹੀਂ ਫਰਕ ਪਿਆ ਸੀ ਤੁਹਾਨੂੰ?
ਹਾਂ, ਨਹੀਂ ਫਰਕ ਨਹੀਂ ਸੀ ਪੈਂਦਾ, ਇਸ ਕਰਕੇ ਫਿਰ ਮੈਂ ਇੰਗਲਿਸ਼ ਦਵਾਈਆਂ ਲੈਣੀਆਂ ਬੰਦ ਕਰਤੀਆਂ ਸੀ।
ਕਿੰਨਵੇਂ ਦਿਨ ਫਰਕ ਪੈਣਾ ਸ਼ੁਰੂ ਹੋ ਗਿਆ ਤੁਹਾਨੂੰ?
ਇੱਕ ਦੋਵਾਂ ਕੁ ਵੀਕਾਂ ਬਾਅਦ ਫਰਕ ਪੈ ਗਿਆ ਸੀ।
ਮਤਲਬ 14-15 ਦਿਨਾਂ ਬਾਅਦ।
ਹਾਂ, 14-15 ਦਿਨਾਂ ਬਾਅਦ ਫਰਕ ਪੈ ਗਿਆ ਸੀ।
ਜੀ,
ਮੈਂ ਕਹਿੰਦਾ ਵੀ ਆਪਣੇ ਛੋਟੇ ਤੋਂ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਪਾਣੀ ਪੀਣਾ ਸ਼ੁਰੂ ਕਰ ਲਓ, ਤੁਸੀਂ ਦੇਖਿਓ ਮਹਾਰਾਜ ਦੀ ਕਿਰਪਾ ਸਦਕਾ ਤੁਹਾਡੇ ਘਰਾਂ ਦੇ ਵਿੱਚ ਰੋਗਾਂ ਦੀ ਗਿਣਤੀ ਘਟਣੀ ਸ਼ੁਰੂ ਹੋ ਜਾਏਗੀ। ਫਰੂਕੀ ਸਾਹਿਬ,
ਸਾਨੂੰ ਇਹ ਤਾਂ ਦੱਸ ਦਿਓ ਵੀ ਹੈ ਕਿਸ ਚੀਜ਼। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ Nagi electro homeopathy centre, Garha road, Jalandhar, ਜਿੱਥੇ ਡਾਕਟਰ ਗੁਰਬਖਸ਼ ਸਿੰਘ ਨਾਗੀ ਤੇ ਡਾਕਟਰ ਕਰਨ ਕਟਾਰੀਆ ਆਪਣੇ ਨੁਸਖਿਆਂ ਕਰਕੇ ਬਹੁਤ ਲੋਕਾਂ 'ਚ ਅਸੀਂ ਕਹਿ ਲਈਏ ਕਿ ਹਰਮਨ ਪਿਆਰੇ ਉਹਨਾਂ ਦੇ ਨੁਸਖੇ, ਟੋਟਕੇ, ਫਾਰਮੂਲੇ ਹੋ ਰਹੇ ਨੇ ਔਰ ਲੋਕ ਉਹਨਾਂ ਤੋਂ ਕਾਫੀ ਜ਼ਿਆਦਾ ਫਾਇਦਾ ਵੀ ਲੈ ਰਹੇ ਨੇ।
ਅੱਜ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਵਾਲੇ ਹਾਂ, ਉਹ ਤੁਹਾਡੀ ਤੇ ਤੁਹਾਡੀ ਪੇਟ ਨਾਲ ਸੰਬੰਧਿਤ ਰੋਗਾਂ ਦੀ ਕਾਇਆ ਹੈਗੀ ਉਹ ਕਲਪ ਕਰ ਸਕਦਾ ਹੈ। ਜਿੰਨੇ ਵੀ ਰੋਗ ਹੈਗੇ ਨੇ ਉਹਨਾਂ ਦੇ ਉੱਤੇ ਬੜਾ ਗਹਿਰਾ ਅਸਰ ਕਰ ਸਕਦਾ ਹੈ। ਕਿਹੜਾ ਨੁਸਖਾ ਹੈ, ਕਿਹੜਾ ਫਾਰਮੂਲਾ ਹੈ, ਕੀ ਚੀਜ਼ ਹੈਗੀ, ਸਾਰੇ ਚੀਜ਼ਾਂ ਅਸੀਂ ਸਮਝਾਂਗੇ। ਸ਼ੁਰੂਆਤ ਅਸੀਂ ਡਾਕਟਰ ਗੁਰਬਖਸ਼ ਸਿੰਘ ਨਾਗੀ ਜੀ ਤੋਂ ਕਰ ਲੈਂਦੇ ਹਾਂ। ਨਾਗੀ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ haqeeqat TV Punjabi ਤੇ।
ਬਿਲਕੁਲ ਜੀ, ਸਭ ਤੋਂ ਪਹਿਲਾਂ haqeeqat TV Punjabi ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਵਾਰ ਫਿਰ ਸਾਨੂੰ ਸਾਡੇ ਪਿਆਰ ਭਰੇ ਸਰੋਤਿਆਂ ਰੂਬਰੂ ਕੀਤਾ ਔਰ ਸਾਨੂੰ ਫਿਰ ਜਿਹੜੇ ਸਾਡੇ ਨੁਸਖੇ ਫਾਰਮੂਲੇ ਉਹਨਾਂ ਤੱਕ ਪਹੁੰਚਾਉਣ ਲਈ ਹੈਲਪ ਕੀਤੀ ਹੈ।
ਜੀ ਜੀ ਡਾਕਟਰ ਸਾਹਿਬ, ਤੁਸੀਂ ਅੱਜ ਇਹ ਪਾਣੀ ਰੱਖਿਆ ਹੈ ਇੱਥੇ, ਇਹ ਕਿਸ ਚੀਜ਼ ਦਾ ਪਾਣੀ ਹੈ? ਤੁਸੀਂ ਕਹਿ ਰਹੇ ਹੋ ਕਿ ਇਹ ਬਾਕਮਾਲ ਕੰਮ ਹੈਗਾ, ਇਹ ਪੇਟ ਤੇ ਕਰੇਗਾ, ਕਿਵੇਂ ਬਣਿਆ, ਕਿਸ ਤਰੀਕੇ ਨਾਲ ਪੀਣਾ ਹੈ ਔਰ ਇਸ ਪਾਣੀ ਪੀਣ ਦੇ ਆਮ ਲੋਕਾਂ ਨੂੰ ਕੀ ਫਾਇਦੇ ਜਿਹੜੇ ਨੇ ਹੋ ਸਕਦੇ ਨੇ?
ਬਿਲਕੁਲ ਜੀ ਬਿਲਕੁਲ, ਮੈਂ ਗੱਲ ਕਰਾਂ ਇਹ ਪਾਣੀ ਸਾਡੀ ਰੂਹ ਦਾ ਹਾਨੀ। ਦੇਖੋ ਅੱਜ ਕੱਲ੍ਹ ਬੜੀਆਂ ਸਮੱਸਿਆਵਾਂ ਪਾਣੀ ਦੀ ਕਮੀ ਕਰਕੇ ਹੋ ਰਹੀਆਂ, ਕਿਉਂਕਿ ਅਸੀਂ ਨਾ ਅੱਜ ਜਿਹੜਾ ਅਨਾਜ ਵਰਤ ਰਹੇ ਹਾਂ ਉਹ ਸਾਡਾ ਜਿਹੜਾ ਅਨਾਜ ਨੈਗੇਟਿਵ ਫੂਡ ਵਰਤ ਰਹੇ ਹਾਂ।
ਠੀਕ ਹੈ,
ਨੈਗੇਟਿਵ ਫੂਡ ਮਤਲਬ ਕਿ ਜੇ ਅਸੀਂ ਵੀਟ ਦੀ ਗੱਲ ਕਰੀਏ, ਕਣਕ ਦੀ ਗੱਲ ਕਰੀਏ, ਉਹ ਸਾਡਾ ਪੋਜ਼ੀਟਿਵ ਫੂਡ ਨਹੀਂ ਹੈ। ਸਾਡਾ ਪੋਜ਼ੀਟਿਵ ਫੂਡ ਸੀ ਮੋਟਾ ਅਨਾਜ। ਹੁਣ ਜੇ ਅਸੀਂ ਨੈਗੇਟਿਵ ਫੂਡ ਵਰਤ ਰਹੇ ਹਾਂ, ਨੈਗੇਟਿਵ ਫੂਡ ਸਭ ਤੋਂ ਪਹਿਲਾਂ ਸਾਡੇ ਸਰੀਰ 'ਚ ਪਾਣੀ ਦੀ ਕਮੀ ਪੈਦਾ ਕਰਦਾ ਹੈ, ਕਿਉਂਕਿ ਜਦੋਂ ਡਾਈਜੈਸਟ ਹੋਣਾ ਹੁੰਦਾ ਉਹਨੇ ਪਾਣੀ ਜ਼ਿਆਦਾ ਲੈਣਾ ਹੁੰਦਾ।
ਠੀਕ ਹੈ।
ਅੱਜ ਪਾਣੀ ਦੀ ਕਮੀ ਕਰਕੇ ਅੱਜ ਨਾਲ ਪੇਟ 'ਚ ਸੋਜਾ ਆ ਰਿਹਾ ਹੈ,
ਸੋਜਾ,
ਸੋਜ, ਪੇਟ ਦੇ ਵਿੱਚ ਸੋਜ ਆ ਰਹੀ ਹੈ। ਸੋਜ ਜਿਵੇਂ ਬਹੁਤ ਸਾਰੇ ਪਰਿਵਾਰ ਆ ਉਹਨਾਂ ਦਾ ਆਕੜ ਜਾਂਦਾ, ਪੇਟ ਦਰਦ ਹੋਣ ਲੱਗ ਪੈਂਦਾ, ਉਹ ਗੈਸ ਦੀ ਦਵਾਈ ਲੈ ਰਹੇ ਅਲੱਗ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਪੇਟ 'ਚ ਸੋਜ ਪੈਦਾ ਹੋ ਰਹੀ ਹੈ।
ਜਿਹੜਾ ਪੇਟ ਆਕੜ ਜਾਂਦਾ ਹੈ। ਅੱਛਾ,
ਹੁਣ ਜਦੋਂ ਸੋਜ ਪੈਦਾ ਹੋ ਜਾਏਗੀ ਅਲੱਗ-ਅਲੱਗ ਉਹਨੇ ਸਭ ਤੋਂ ਸੋਜ ਦਾ ਸਭ ਤੋਂ ਖਤਰਨਾਕ ਸਾਡੀਆਂ ਜਿੰਨੀਆਂ ਵੀ ਨਸਾਂ ਉਹਨਾਂ ਨੂੰ ਉਹਨੇ ਪ੍ਰੈਸ਼ਰਾਈਜ਼ ਕਰ ਦੇਣਾ, ਉਹਨੂੰ ਦਬਾ ਦੇਣਾ, ਕਮਜ਼ੋਰ ਕਰਨਾ ਸ਼ੁਰੂ ਕਰ ਦੇਣਾ।
ਮਤਲਬ ਕਮਜ਼ੋਰ ਕਰਨਾ ਸ਼ੁਰੂ ਕਰ, ਜਦੋਂ ਪੇਟ ਸੁੱਜ ਗਿਆ।
ਫਿਰ ਬਿਲਕੁਲ ਜੀ ਬਿਲਕੁਲ, ਪੇਟ ਅੱਜ 90% ਰੋਗ ਸਾਡੇ ਪੇਟ ਦੇ ਸੋਜੇ ਤੋਂ ਸ਼ੁਰੂ ਹੁੰਦੇ ਆ।
ਓਏ ਹੋ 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 ਹੋ, ਉਹ ਕਿਵੇਂ ਜੀ?
ਉਹ ਜਦੋਂ ਪੇਟ ਸੋਜਾ ਆ ਗਿਆ, ਸਾਡੇ ਬਲੱਡ ਸਰਕਲ ਦੇ ਵਿੱਚ ਨਸਾਂ 'ਚ ਕਮਜ਼ੋਰੀ ਆ ਜਾਏਗੀ, ਪਲੱਸ ਸਾਡੀ ਅੰਤੜੀਆਂ 'ਚ ਪ੍ਰੋਬਲਮ ਆ ਜਾਏਗੀ। ਜਦੋਂ ਅੰਤੜੀਆਂ 'ਚ ਪ੍ਰੋਬਲਮ ਆ ਜਾਏਗੀ, ਕਬਜ਼ ਰਹਿਣ ਲੱਗ ਪਏਗੀ। ਹੁਣ ਕਬਜ਼ ਰਹਿਣ ਲੱਗ ਪਏਗੀ, ਉਦੋਂ ਗਾਂਹ ਬਵਾਸੀਰ ਪੈਦਾ ਹੋ ਜਾਏਗੀ। ਬਵਾਸੀਰ ਕਦੀ ਮੋਕੇ ਵਾਲੀ, ਕਿਸੇ ਨੂੰ ਫਿਚੂਲਾ, ਕਿਸੇ ਨੂੰ ਭਗੰਦਰ ਹੋ ਗਿਆ, ਉਹਦਾ ਅਲੱਗ-ਅਲੱਗ ਟਰੀਟਮੈਂਟ ਕਰਵਾਉਣਾ ਉਹਨੂੰ ਪੈ ਸਕਦਾ। ਪਰ ਅੱਜ ਆਪਾਂ ਜਿਹੜਾ ਫਾਰਮੂਲਾ ਦੇਣ ਲੱਗੇ ਹਾਂ, ਅੱਜ ਇੱਕ ਚੀਜ਼ ਹੋਰ ਆ ਕਿ ਜਦੋਂ ਸੋਜ ਆਊਗੀ ਭੁੱਖ ਘਟ ਜਾਏਗੀ।
ਠੀਕ ਹੈ,
ਅੱਜ ਬੜੇ ਬੱਚਿਆਂ ਦੀ ਸੌਰੀ ਬੜੇ ਪੇਰੈਂਟਸ ਦੀ ਸ਼ਿਕਾਇਤ ਆਉਂਦੀ ਹੈ ਕਿ ਡਾਕਟਰ ਸਾਹਿਬ ਬੇਟਾ ਕੁਛ ਖਾ ਕੇ ਨਹੀਂ ਜਾਂਦਾ ਸਕੂਲ। ਹੁਣ ਮੈਂ ਇੱਕ ਚੀਜ਼ ਹੋਰ ਕਲੀਅਰ ਕਰ ਦਵਾਂ ਔਨ ਕੈਮਰਾ ਦਰਸ਼ਕਾਂ ਨੂੰ, ਸੂਰਜ ਚੜ੍ਹਨ ਤੋਂ 2 ਘੰਟੇ ਦੇ ਵਿੱਚ ਵਿੱਚ ਸਾਨੂੰ ਖਾਣਾ ਖਾਣਾ ਬਹੁਤ ਜ਼ਰੂਰੀ ਹੈ।
ਠੀਕ ਹੈ।
ਔਰ ਮਾਤਰ ਇੱਕ ਸਵੇਰ ਦਾ ਹੀ ਖਾਣਾ ਜਿਹੜੇ ਸਾਡੀ ਹੱਡੀ ਨੂੰ, ਸਾਡੇ ਬਲੱਡ ਨੂੰ, ਸਾਡੇ ਰਸ ਨੂੰ, ਸਾਡੇ ਸਰੀਰ ਨੂੰ ਗਰੋਥ ਦਿੰਦਾ। ਪਰ ਬੱਚਾ ਸਕੂਲ ਗਿਆ, ਹੁਣ ਸਵੇਰ 10 ਕਿਲੋਮੀਟਰ ਵੈਨ ਖਾਲੀ ਪੇਟ ਉਹਨੇ ਸਫ਼ਰ ਕੀਤਾ, ਉਹਦੀ ਬਾਡੀ 'ਚ ਪਿੱਤ ਵੱਧ ਜਾਏਗਾ, ਉਹਦਾ ਲੀਵਰ ਕਮਜ਼ੋਰ ਹੋ ਜਾਏਗਾ। ਜਦੋਂ ਲੀਵਰ ਕਮਜ਼ੋਰ ਹੋ ਜਾਊਗਾ ਤਾਂ ਵੀ ਉਹਦੀਆਂ ਸਮੱਸਿਆਵਾਂ ਵਧਣਗੀਆਂ। ਫਿਰ ਉਹਨੇ ਖਾਣਾ ਕਿੰਨੇ ਵਜੇ ਖਾਧਾ? 11 ਵਜੇ ਤੋਂ ਬਾਅਦ।
ਸ਼ਾਰਟ ਬ੍ਰੇਕ।
ਸ਼ਾਰਟ ਬ੍ਰੇਕ 11 ਵਜੇ ਤੋਂ ਬਾਅਦ। ਹੁਣ 11 ਵਜੇ ਤੋਂ ਬਾਅਦ ਦਾ ਖਾਧਾ ਹੋਇਆ ਖਾਣਾ ਸਿਰਫ ਪੇਟ ਲਈ ਹੋ ਸਕਦਾ ਹੈ, ਪਰ ਨਾ ਤਾਂ ਉਹਨੇ ਬਲੱਡ ਬਣਾਉਣਾ, ਨਾ ਉਹਨੇ ਰਸ ਪ੍ਰੋਪਰ, ਨਾ ਹੀ ਉਹਨੇ ਸਾਡੇ ਸਰੀਰ ਦੀ ਗਰੋਥ ਕਰਨੀ।
ਜੀ ਜੀ।
ਇਸ ਲਈ ਜਿਹੜਾ ਇਹ ਪਾਣੀ ਆ, ਇਹ ਸਵੇਰ ਦੇ ਖਾਣੇ ਦਾ ਕੰਮ ਵੀ ਕਰੇਗਾ।
ਅੱਛਾ।
ਜਿਹੜੇ ਬੱਚੇ ਪੇਰੈਂਟਸ ਦੀ ਸ਼ਿਕਾਇਤ ਹੈ ਕਿ ਮੇਰਾ ਬੱਚਾ ਕੁਝ ਨਹੀਂ ਖਾ ਕੇ ਜਾਂਦਾ, ਫਰੂਕੀ ਸਾਹਿਬ, ਇਹ ਤੁਸੀਂ 100 ml ਸਵੇਰ ਖਾਲੀ ਪੇਟ ਬੱਚੇ ਨੂੰ ਪਾਣੀ ਪਿਆ ਕੇ ਦੇ ਦਿਓ, ਬੱਚਾ ਤੁਹਾਡੇ ਦਾ ਚਿਹਰਾ ਦਗਦਗ ਕਰੇਗਾ, ਬੱਚਾ ਐਕਟਿਵ ਰਹੇਗਾ ਔਰ ਆਉਣ ਵਾਲੇ ਸਮੇਂ 'ਚ ਬੱਚੇ ਦੀ ਜਿਹੜੀ ਗਰੋਥ ਆ ਬਹੁਤ ਵਧੀਆ ਹੋਵੇਗੀ।
ਜੀ ਜੀ ਜੀ। ਚਲੋ ਅਸੀਂ ਸਮਝਾਂਗੇ ਇਹਦਾ ਇਸਤੇਮਾਲ ਕਿਵੇਂ ਕਰਨਾ। ਸਾਡੇ ਨਾਲ ਡਾਕਟਰ ਕਰਨ ਕਟਾਰੇ ਜੀ ਵੀ ਨੇ। ਕਰਨ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ haqeeqat TV Punjabi ਤੇ।
ਸਭ ਤੋਂ ਪਹਿਲਾਂ ਤਾਂ ਜੀ haqeeqat TV Punjabi ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਜੀ ਸਾਰੇ ਚੜ੍ਹਦੀ ਕਲਾ 'ਚ ਹੋਣਗੇ ਔਰ ਤੰਦਰੁਸਤ ਹੋਣਗੇ, ਔਰ ਜਿੰਨੇ ਵੀ ਨੁਸਖੇ, ਜਿੰਨੇ ਵੀ ਫਾਰਮੂਲੇ ਅਸੀਂ ਲੈ ਕੇ ਆ ਰਹੇ ਆ, ਦਰਸ਼ਕ ਉਹਨਾਂ ਦਾ ਬਾਖੂਬੀ ਫਾਇਦਾ ਲੈ ਰਹੇ ਹੋਣਗੇ। ਔਰ ਉਮੀਦ ਕਰਦੇ ਆ ਕਿ ਜਿਹੜਾ ਨੁਸਖਾ, ਜਿਹੜਾ ਫਾਰਮੂਲਾ ਅੱਜ ਅਸੀਂ ਲੈ ਕੇ ਆਏ ਆ, ਇਹਦਾ ਵੀ ਦਰਸ਼ਕ ਬਾਖੂਬੀ ਫਾਇਦਾ ਲੈਣਗੇ।
ਜੀ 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 ਜੀ। ਅੱਛਾ ਕਰਨ ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇਹ ਪਾਣੀ ਹੈ ਇਹ ਬੜੀ ਕਮਾਲ ਦੀ ਚੀਜ਼ ਹੈ ਬਹੁਤ। ਇਹ ਕਿਹੜਾ ਪਾਣੀ ਹੈ, ਕਿਸ ਤਰੀਕੇ ਨਾਲ ਇਹ ਕੰਮ ਕਰਦਾ ਹੈ ਔਰ ਇਹਦੇ ਫਾਇਦੇ ਕੀ ਹੋਣ ਵਾਲੇ ਨੇ?
ਫਰੂਕੀ ਸਾਹਿਬ, ਜਿਵੇਂ ਨਾਗੀ ਸਾਹਿਬ ਨੇ ਕਿਹਾ ਕਿ ਇਹ ਪਾਣੀ ਰੂਹ ਦਾ ਹਾਣੀ, ਉਵੇਂ ਹੀ ਮੈਂ ਤੁਹਾਨੂੰ ਇਹ ਗੱਲ ਕਹਿੰਦਾ ਵੀ ਜਿਹੜਾ ਇਸ ਪਾਣੀ ਨੂੰ ਇਸਤੇਮਾਲ ਕਰੇਗਾ, ਇਹ ਪਾਣੀ ਉਹਦੇ ਆਉਣ ਵਾਲੇ ਜੀਵਨ ਦੀ ਜਿਹੜੀ ਕਹਾਣੀ ਬਣਨ ਵਾਲੀ ਆ, ਉਸ ਕਹਾਣੀ ਨੂੰ ਸੁਧਾਰ ਦੇਗਾ।
ਠੀਕ ਹੈ।
ਆਉਣ ਵਾਲੇ ਜੀਵਨ 'ਚ ਵਿੱਚ ਜਿਹੜੀਆਂ ਦਿੱਕਤਾਂ, ਪਰੇਸ਼ਾਨੀਆਂ, ਜਿਹੜੀਆਂ ਬਿਮਾਰੀਆਂ ਨਾਲ ਉਹਨੇ ਜੂਝਣਾ ਵਾ, ਇਹ ਪਾਣੀ ਅਗਰ ਉਹ ਡੇਲੀ ਸਵੇਰੇ ਉੱਠ ਕੇ ਪੀਣ ਲੱਗ ਜਾਵੇ ਤਾਂ ਮੇਰਾ ਇਹ ਦਾਅਵਾ ਵਾ ਕਿ ਪਹਿਲੇ 7 ਦਿਨਾਂ ਦੇ ਵਿੱਚ ਉਹਨੂੰ ਪੇਟ ਦੇ ਰਿਲੇਟਡ ਜਿੰਨੀਆਂ ਵੀ ਸਮੱਸਿਆਵਾਂ ਨੇ, ਪੇਟ ਦੇ ਰਿਲੇਟਡ ਔਰ ਜਿੰਨੀਆਂ ਅਦਰ, ਉਹ ਮੈਂ ਤੁਹਾਨੂੰ ਦੱਸਾਂਗਾ ਵੀ ਕਿਹੜੀਆਂ-ਕਿਹੜੀਆਂ ਪੇਟ ਦੇ ਨਾਲ ਸਮੱਸਿਆਵਾਂ ਆਉਂਦੀਆਂ, ਉਹ ਸਾਰੀਆਂ ਸਮੱਸਿਆਵਾਂ ਪਹਿਲੇ 7 ਦਿਨ ਦੇ ਵਿੱਚ ਕੰਟਰੋਲ ਹੋਣੀਆਂ ਸ਼ੁਰੂ ਹੋ ਸਕਦੀਆਂ ਨੇ।
ਜਿਵੇਂ ਕਿ ਕਿਹੜੀਆਂ ਸਮੱਸਿਆਵਾਂ?
ਜਿਵੇਂ ਕਿ ਨਾਗੀ ਸਾਹਿਬ ਨੇ ਬਾਹਰੀ ਸਮੱਸਿਆਵਾਂ ਦੱਸਤੀਆਂ, ਜਿਵੇਂ ਕਿ ਸੋਜਾ ਆ ਗਿਆ, ਕਬਜ਼ ਆ ਗਈ, ਪਰ ਅੰਦਰੂਨੀ ਸਮੱਸਿਆਵਾਂ ਵੀ ਇਹਦੇ ਨਾਲ ਹੀ ਪੈਦਾ ਹੁੰਦੀਆਂ। ਜਿਹਨੂੰ ਸੋਜ ਆਏਗੀ ਉਹਦੇ ਪਿੱਤੇ 'ਚ ਪੱਥਰੀ ਬਣਨ ਦਾ ਵੀ ਡਰ ਵਾ। ਜਿਹਨੂੰ ਸੋਜ ਆਏਗੀ ਉਹ ਲੇਡੀਜ਼ ਦੇ ਵਿੱਚ, ਜਿਹਨੂੰ ਪੇਟ ਦੀ ਲੇਡੀਜ਼ 'ਚ ਸੋਜ ਆਏਗੀ, ਲੇਡੀਜ਼ ਨੂੰ ਪੇਟ ਦੇ ਵਿੱਚ, ਉਹ ਬੱਚਾ ਨਹੀਂ ਪੈਦਾ ਕਰ ਸਕਦੀ, ਕਿਉਂਕਿ ਜਿਹੜੀ ਉਹਦੀ ਓਵਰੀ ਟਿਊਬਸ ਨੇ, ਜਦੋਂ ਉਹਦੇ ਤੇ ਸੋਜ ਆਏਗੀ, ਮੂਤਰ ਪ੍ਰਣਾਲੀ ਦੇ ਵਿੱਚ ਸੋਜ ਆਏਗੀ, ਤਾਂ ਉਸ ਤੋਂ ਬਾਅਦ ਉਹਨੂੰ ਬੱਚੇ ਪੈਦਾ ਕਰਨ ਦੇ ਵਿੱਚ ਵੀ ਦਿੱਕਤ ਆਏਗੀ। ਔਰ ਤੀਸਰੇ ਨੰਬਰ ਤੇ ਜਿਨ੍ਹਾਂ ਦਾ ਥਾਇਰਾਇਡ ਵਾ, ਔਰ ਥਾਇਰਾਇਡ ਵੀ ਇਸੇ ਕਰਕੇ ਹੁੰਦਾ ਨਾ, ਆਪਾਂ ਕਈ ਵਾਰੀ ਦੇਖਦੇ ਹਾਂ ਕਿ ਥਾਇਰਾਇਡ ਦੇ ਵਿੱਚ ਪੇਸ਼ੈਂਟ ਨੂੰ ਸਵੈਲਿੰਗ ਆ ਜਾਂਦੀ ਆ, ਪੇਸ਼ੈਂਟ ਦਾ ਜਿਹੜਾ ਸਰੀਰ ਵਾ ਉਹ ਫੁੱਲ ਜਾਂਦਾ ਵਾ, ਪਰ ਕਈਆਂ ਨੂੰ ਥਾਇਰਾਇਡ ਦੇ ਨਾਲ ਸੋਕਾਪਨ ਵੀ ਆ ਜਾਂਦਾ ਵਾ, ਮਤਲਬ ਉਹ ਸੁੱਕ ਵੀ ਜਾਂਦੇ ਆ। ਔਰ ਜਿਹੜਾ ਇਸ ਪਾਣੀ ਨੂੰ ਇਸਤੇਮਾਲ ਕਰੇਗਾ, ਇਹ ਉਸ ਥਾਇਰਾਇਡ ਨੂੰ ਵੀ ਸਹੀ ਕਰੇਗਾ। ਔਰ ਹੋਰ ਵੀ ਬੜੀਆਂ ਸਮੱਸਿਆਵਾਂ ਨੇ, ਕੋਲੈਸਟਰੋਲ, ਸ਼ੂਗਰ ਵਾਸਤੇ ਪਾਣੀ ਬੜਾ ਲਾਜਵਾਬ ਆ, ਬੀਪੀ ਵਾਸਤੇ ਪਾਣੀ ਬੜਾ ਲਾਜਵਾਬ ਆ, ਕੋਲੈਸਟਰੋਲ ਵਾਸਤੇ ਬੜਾ ਪਾਣੀ ਲਾਜਵਾਬ ਆ, ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਉਹਦੇ ਵਾਸਤੇ ਪਾਣੀ ਲਾਜਵਾਬ ਆ, ਜਿਨ੍ਹਾਂ ਦਾ ਪੇਟ ਨਹੀਂ ਸਾਫ਼ ਹੁੰਦਾ ਉਹਦੇ ਵਾਸਤੇ ਪਾਣੀ ਲਾਜਵਾਬ ਆ, ਜਿਨ੍ਹਾਂ ਨੂੰ ਬਵਾਸੀਰ ਦੀ ਸਮੱਸਿਆ ਰਹਿੰਦੀ ਆ ਉਹਨਾਂ ਵਾਸਤੇ ਪੇਟ ਲਾਜਵਾਬ ਆ, ਪਾਣੀ ਲਾਜਵਾਬ ਆ। ਔਰ ਜਿਨ੍ਹਾਂ ਦਾ ਦਿਮਾਗ ਨਹੀਂ ਸੈੱਟ ਰਹਿੰਦਾ। ਔਰ ਦਿਮਾਗ ਸੈੱਟ ਰਹਿਣ ਦਾ ਕਾਰਨ ਕਿਉਂਕਿ ਜਿੰਦੇ ਪੇਟ 'ਚ ਦਿੱਕਤ ਹੋਏਗੀ, ਮੈਂ ਹਰ ਵਾਰੀ ਦੱਸਿਆ ਵੀ ਜਦੋਂ ਬੰਦੇ ਦਾ ਪੇਟ ਖਰਾਬ ਹੋਏਗਾ, ਦਿਮਾਗ ਆਟੋਮੈਟਿਕ ਖਰਾਬ ਹੋਏਗਾ। ਔਰ ਇਹਦਾ ਕਾਰਨ ਜਦੋਂ ਤੁਹਾਡੇ ਦਿਮਾਗ 'ਚ ਸੋਜਸ਼ ਆ ਜਾਏਗੀ, ਜਿਹੜੀਆਂ ਤੁਹਾਡੀਆਂ ਦਿਮਾਗ ਦੀਆਂ ਨਸਾਂ ਨੇ ਉਹ ਸਾਰੀਆਂ ਜਾਮ ਹੋ ਜਾਣਗੀਆਂ, ਔਰ ਜਿੰਦੇ ਕਰਕੇ ਬੰਦੇ ਨੂੰ ਬ੍ਰੇਨ ਟਿਊਮਰ ਦੀਆਂ ਦਿੱਕਤਾਂ ਵੀ ਆ ਜਾਂਦੀਆਂ ਨੇ।
ਜੀ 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 ਜੀ।
ਬਿਲਕੁਲ ਜੀ।
ਅੱਛਾ ਨਾਗੀ ਸਾਹਿਬ, ਹੋਰ ਕੀ ਕੀ ਫਾਇਦਾ ਹੋਣ ਵਾਲਾ ਹੈ ਇਸ ਪਾਣੀ ਦਾ?
ਬਿਲਕੁਲ ਜੀ ਬਿਲਕੁਲ, ਇਹਦਾ ਸਭ ਤੋਂ ਵੱਡਾ ਫਾਇਦਾ ਹੈ ਕਿ ਸਾਡੀ ਸਾਰੀ ਬਾਡੀ ਦੇ ਵਿੱਚ ਜਿਹੜੀ ਸਾਡੀ ਪ੍ਰਾਣ ਸ਼ਕਤੀ ਹੈ ਉਹਨੂੰ ਵਧਾਉਂਦਾ ਹੈ।
ਅੱਛਾ, ਪ੍ਰਾਣ ਸ਼ਕਤੀ ਮਤਲਬ?
ਪ੍ਰਾਣ ਸ਼ਕਤੀ ਜਿਹੜੀ ਸਾਡੇ ਜਿਹਨੇ ਰੋਗ ਪ੍ਰਤੀਰੋਧਕ ਸ਼ਕਤੀ ਬੋਲ ਦਿੰਦੇ ਆ, ਰੋਗਾਂ ਨਾਲ ਲੜਨ ਵਾਲੀ ਤਾਕਤ ਜਿਹੜੀ ਸਾਨੂੰ ਮਾਂ ਦੇ ਗਰਭ ਤੋਂ ਮਿਲੀ ਹੈ, ਉਸ ਪ੍ਰਾਣ ਸ਼ਕਤੀ ਨੂੰ ਵਧਾਉਂਦਾ ਹੈ।
ਠੀਕ ਹੈ।
ਔਰ ਜਦੋਂ ਪ੍ਰਾਣ ਸ਼ਕਤੀ, ਹੁਣ ਮੈਂ ਗੱਲ ਕਰਾਂ, ਦੇਖੋ ਫਰੂਕੀ ਸਾਹਿਬ, ਕਿਸੇ ਨੇ ਲਾਲ ਪਾਣੀ ਵੀ ਪਿਆ, ਠੀਕ ਆ, ਕਿਸੇ ਨੇ ਚਿੱਟਾ ਪਾਣੀ ਵੀ, ਕਿਸੇ ਨੇ ਗੋਲਡਨ ਵੀ ਆ, ਅਲੱਗ-ਅਲੱਗ ਚੱਲ ਰਿਹਾ। ਪਰ ਇਹ ਮੈਂ ਗੱਲ ਕਰਾਂ, ਇਹ ਪਾਣੀ ਸਾਰੇ ਪਾਣੀਆਂ ਦਾ ਪਿਓ ਆ।
ਅੱਛਾ,
ਹਾਂ ਦੇਖੋ, ਜਿੱਥੋਂ ਇਹ ਪਾਣੀ ਨਿਕਲਦਾ ਹੈ, ਇੱਕ ਹੋਰ ਤਾਂ ਜਿੱਥੋਂ ਇਹ ਪਾਣੀ ਆਉਂਦਾ, ਤੁਸੀਂ ਇੱਕ ਚੀਜ਼ ਦੇਖੋ, ਕੁਦਰਤ ਦਾ ਉੱਥੇ ਆਲਾ ਦੁਆਲਾ ਸਾਰਾ ਖਾਰਾ ਹੈ, ਪਰ ਇਹ ਪਾਣੀ ਮਿੱਠਾ ਹੈ।
ਅੱਛਾ,
ਉਹ ਆਲਾ ਦੁਆਲਾ ਸਾਰਾ ਖਾਰਾ ਹੈ, ਤੁਹਾਨੂੰ ਉਹ ਪਾਣੀ ਟੇਸਟ ਕਰੋਗੇ ਤੁਹਾਨੂੰ ਨਮਕ ਵਾਲਾ ਮਹਿਸੂਸ ਹੋਏਗਾ, ਪਰ ਉਹਦੇ ਵਿੱਚੋਂ ਹੀ ਇੱਕ ਪੈਦਾ ਹੋਇਆ ਪਾਣੀ ਜਿਹੜਾ ਇੱਕ ਮਿੱਠਾ, ਔਰ ਤੁਸੀਂ ਤੁਹਾਡੀ ਬਾਡੀ ਦੀ ਪ੍ਰਾਣ ਸ਼ਕਤੀ ਵਧਾਉਣ ਲਈ। ਔਰ ਮੈਂ ਇਹ ਕਹੂੰਗਾ ਇਹ ਸਾਰੇ ਪਾਣੀਆਂ ਦਾ ਪਿਓ ਆ, ਜਿੰਨੇ ਇਹਨੂੰ ਪੀਣਾ ਸ਼ੁਰੂ ਕਰਤਾ ਫਰੂਕੀ ਸਾਹਿਬ, ਲੀਵਰ ਉਹਦਾ ਸਟਰੋਂਗ, ਜਿਵੇਂ ਕਰਨ ਜੀ ਨੇ ਸਾਰਾ ਕੁਝ, ਮੈਂ ਰਿਪੀਟ ਨਹੀਂ ਕਰਨਾ ਚਾਹੁੰਦਾ, ਸਭ ਕੁਝ ਦੱਸ ਚੁੱਕਾ।
ਜੀ।
ਮਤਲਬ ਕਿ ਆਲ ਬਾਡੀ ਦੀ ਜਦੋਂ ਪ੍ਰਾਣ ਸ਼ਕਤੀ, ਸਾਡੀ ਇੱਕ ਫੌਜ ਜਿਹੜੀ ਹੈ ਨਾ, ਜਿਹੜੀ ਰੋਗਾਂ ਨਾਲ ਲੜਨ ਵਾਲੀ ਤਾਕਤ, ਉਹ ਵੱਧ ਜੀ। ਇੱਕੋ ਚੀਜ਼ ਤੁਸੀਂ ਆਪਣੀ ਕਰ ਲਵੋ ਕਿ ਆਪਦੇ ਸਰੀਰ ਦੇ ਅੰਦਰ ਆਪਦੀ ਪ੍ਰਾਣ ਸ਼ਕਤੀ ਨੂੰ ਵਧਾ ਲਓ, ਕਿਸੇ ਵੀ ਤਰ੍ਹਾਂ ਦਾ ਰੋਗ ਆ, ਚਾਹੇ ਕੈਂਸਰ ਤਰ੍ਹਾਂ ਦਾ ਕਿਉਂ ਨਹੀਂ ਭਿਆਨਕ ਰੋਗ, ਉਹ ਵੀ ਠੀਕ ਹੋ ਜਾਂਦਾ। ਔਰ ਮੈਂ ਫਿਰ ਦੂਸਰੀ ਗੱਲ ਇੱਕ ਚੀਜ਼ ਹੋਰ ਬੋਲਦਾ, ਰੋਗ ਦਾ ਡਰ ਹੀ ਰੋਗ ਆ, ਡਰਨਾ ਨਹੀਂ ਆਪਾਂ, ਰੋਗ ਦਾ ਸਾਹਮਣਾ ਕੋਈ ਮੁਕਾਬਲਾ। ਜਦੋਂ ਤੁਸੀਂ ਇਸ ਰੋਗ ਦੇ ਨਾਲ ਆਪਦੇ ਇਸ ਚੀਜ਼ ਨੂੰ ਵਧਾ ਦੋਗੇ, ਇਹਨੂੰ ਪਾਣੀ ਦੀ ਮਾਤਰਾ ਨੂੰ ਵਧਾਓਗੇ ਔਰ ਇਹ ਪਾਣੀ ਪੀਣਾ ਸ਼ੁਰੂ ਹੋ ਗਏ, ਜਿਵੇਂ ਬਿਲਕੁਲ ਸਰ, ਜਿਵੇਂ ਕਰਨ ਜੀ ਨੇ ਬੋਲਿਆ ਪਹਿਲਾਂ ਹੀ 7 ਦਿਨਾਂ ਦੇ ਵਿੱਚ ਵਿੱਚ ਸੋਜਾ ਵੀ ਉਤਾਰੂ।
ਸੋਜਾ ਉਤਾਰੂ।
ਫਿਰ ਇੱਕ ਚੀਜ਼ ਹੋਰ ਦੱਸਦਾ, ਜਿੰਦੇ ਸੈੱਲ ਘੱਟ ਆ, ਹੁਣ ਸੀਜ਼ਨ ਗਰਮੀ ਦਾ ਆਉਣਾ ਸ਼ੁਰੂ ਹੋ ਗਿਆ, ਮੌਸਮ ਬਦਲਣ ਲੱਗਾ, ਵਾਇਰਲ ਇਨਫੈਕਸ਼ਨ ਆਏਗੀ, ਕਿਉਂਕਿ ਆਪਾਂ ਸਰਦੀ ਚੋਂ ਇੱਕ ਚੀਜ਼ ਦੇਖਿਆ, ਆਇਆ ਬਸੰਤ ਪਾਲਾ ਉਡੰਤ, ਪਰ ਐਤਕੀ ਉਲਟ ਹੋਇਆ, ਆਇਆ ਬਸੰਤ ਤੇ ਨਾਲ ਹੀ ਪਾਲਾ ਆ ਗਿਆ।
ਬਦਲਣਾ ਥੋੜਾ।
ਤੁਸੀਂ ਸਾਰੇ ਦਰਸ਼ਕਾਂ ਨੂੰ ਬੜਾ ਪਤਾ ਹੋਵੇਗਾ ਕਿ ਅਸੀਂ ਬਸੰਤ ਤੋਂ ਬਾਅਦ ਕੋਟ ਲਾਹ ਦਿੰਦੇ ਸੀ, ਪਰ ਐਤਕੀ ਬਸੰਤ ਤੋਂ ਬਾਅਦ ਦੁਬਾਰਾ ਸਾਨੂੰ ਕੋਟੀਆਂ ਕੱਢਣੀਆਂ ਪੈ ਗਈਆਂ, ਪਾਲਾ ਵੱਧ ਗਿਆ। ਹੁਣ ਵਾਇਰਲ ਇਨਫੈਕਸ਼ਨ ਵੀ ਹੋਵੇਗੀ, ਕਿਉਂਕਿ ਹੁਣ ਇੱਕਦਮ ਸਰਦੀ ਚੋਂ ਗਰਮੀ ਚ ਆਪਾਂ ਆ ਰਹੇ ਹਾਂ, ਹੋਏਗੀ, ਉਹਦੇ ਚ ਵੀ ਇਹ ਪਾਣੀ ਹੈਲਪ ਕਰੇਗਾ।
ਠੀਕ ਹੈ
ਮੈਂ ਕਹਿੰਦਾ ਵੀ ਆਪਦੇ ਛੋਟੇ ਤੋਂ ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਇਹ ਪਾਣੀ ਪੀਣਾ ਸ਼ੁਰੂ ਕਰ ਲਓ, ਤੁਸੀਂ ਦੇਖਿਓ ਮਹਾਰਾਜ ਦੀ ਕਿਰਪਾ ਸਦਕਾ ਤੁਹਾਡੇ ਘਰਾਂ ਦੇ ਵਿੱਚ ਰੋਗਾਂ ਦੀ ਗਿਣਤੀ ਘਟਣੀ ਸ਼ੁਰੂ ਹੋ ਜਾਏਗੀ। ਫਰੂਕੀ ਸਾਹਿਬ।
ਜੀ। ਜੀ ਜੀ ਨਾਗੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ।
ਅਸੀਂ ਸਾਡੇ ਨਾਲ ਨੁਸਖਾ ਫਾਰਮੂਲਾ, ਪਰ ਇਹ ਪਾਣੀ ਅਸੀਂ ਇਹ ਵੀ ਸਮਝਾਂਗੇ ਕਿਸ ਚੀਜ਼ ਦਾ ਪਾਣੀ ਹੈ ਔਰ ਕਿਵੇਂ ਦਾ ਇਸਤੇਮਾਲ ਕਰਨਾ ਹੈ। ਕਰਨ ਜੀ, ਨਾਗੀ ਸਾਹਿਬ ਨੇ ਬੜੀਆਂ ਤਾਰੀਫਾਂ ਕੀਤੀਆਂ ਨੇ ਇਸ ਪਾਣੀ ਦੀਆਂ, ਇਸ ਤਰ੍ਹਾਂ ਦਾ ਕੀ ਹੈ ਇਹਦੇ 'ਚ?
ਫਰੂਕੀ ਸਾਹਿਬ, ਇਹ ਪਾਣੀ ਦੀ ਤਾਰੀਫ ਜਿੰਨੀ ਕੀਤੀ ਗਈ ਨਾ, ਇਹ ਸਿਰਫ 1% ਆ। 99% ਜੇ ਮੈਂ ਇਹਦੀਆਂ ਤਾਰੀਫਾਂ ਕਰਨ ਲੱਗ ਜਾਵਾਂ ਤੇ ਆਪਣੀ ਵੀਡੀਓ ਮੈਨੂੰ ਲੱਗਦਾ 10 ਤੋਂ 15 ਘੰਟੇ ਦੀ ਜਾ ਸਕਦੀ ਆ, ਕਿਉਂਕਿ ਇੰਨੀਆਂ ਜ਼ਿਆਦਾ ਇਹ ਇੱਕ ਪਾਣੀ ਅੰਮ੍ਰਿਤ ਆ। ਅੰਮ੍ਰਿਤ ਆ ਦੂਜੇ ਨੰਬਰ ਤੇ। ਸਭ ਤੋਂ ਪਹਿਲਾਂ ਅੰਮ੍ਰਿਤ ਆ ਮਾਂ ਦਾ ਦੁੱਧ। ਜੇ ਮਾਂ ਦੇ ਦੁੱਧ ਤੋਂ ਬਾਅਦ ਕੋਈ ਚੀਜ਼ ਅੰਮ੍ਰਿਤ ਹੈ ਤਾਂ ਉਹ ਇਹ ਪਾਣੀ ਆ, ਕਿਉਂਕਿ ਇਹਦੇ ਇੰਨੇ ਲਾਜਵਾਬ ਫਾਇਦੇ, ਇੰਨੀਆਂ ਕਰਾਮਾਤੀ ਮੈਡੀਕੇਸ਼ਨਸ ਨੇ ਇਹਦੇ ਵਿੱਚ।
ਅੱਛਾ,
ਔਰ ਸਭ ਤੋਂ ਵੱਡੀ ਗੱਲ, ਅਸੀਂ ਹਰ ਵਾਰ ਦੀ ਤਰ੍ਹਾਂ ਕਹਿੰਦੇ ਕਿ ਇਹ ਚੀਜ਼ ਕੁਦਰਤੀ ਆ, ਕੋਈ ਆਰਟੀਫਿਸ਼ੀਅਲ ਨਹੀਂ ਗੀ, ਕੋਈ ਦੁਨਿਆਵੀ ਨਹੀਂ ਗੀ।
ਕੀ
ਔਰ ਇਹ ਪਾਣੀ ਨੋਰਮਲ ਆਮ ਹੀ ਤੁਹਾਨੂੰ ਬਾਜ਼ਾਰ ਦੇ ਵਿੱਚ ਮਿਲ ਜਾਏਗਾ। ਔਰ ਇਹੀ ਇੱਕ ਪਾਣੀ ਇਹੋ ਜਿਹਾ ਵਾ ਜਿੰਨੇ ਤੁਹਾਡੇ ਸਰੀਰ ਦੀ ਉਲਝੀ ਹੋਈ ਕਹਾਣੀ ਨੂੰ ਸੁਲਝਾ ਦੇਣਾ।
ਜੀ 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 ਜੀ, ਚਲੋ।
ਜੀ ਬਿਲਕੁਲ
ਅੱਛਾ, ਕੀ ਕਹਿ ਰਹੇ ਨਾਗੀ ਸਾਹਿਬ?
ਇੱਕ ਹੋਰ ਫਰੂਕੀ ਸਾਹਿਬ ਮੈਂ ਗੱਲ ਕਹਿਣਾ ਚਾਹੁੰਦਾ, ਬੜੇ ਪਰਿਵਾਰਾਂ ਦੇ ਨਾ ਲੀਵਰ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਗਰਮੀ ਹੋ ਜਾਂਦੀ, ਕੋਈ ਵੀ ਚੀਜ਼ ਪਚਦੀ ਨਹੀਂ, ਕੁਛ ਵੀ ਖਾਂਦੇ ਆ ਵੋਮਟਿੰਗ, ਕੁਛ ਵੀ ਖਾਂਦੇ ਵੋਮਟਿੰਗ।
ਗਰਮੀ ਹੋ ਜੀ।
ਔਰ ਮੈਂ ਦਾਅਵਾ ਕਰਦਾ ਜਿਹਨੂੰ ਕੁਛ ਵੀ ਨਹੀਂ ਪਚ ਰਿਹਾ, ਆ ਦੋ ਦੋ ਚਮਚ ਉਹਨੂੰ ਪਾਣੀ ਪਿਆਉਣਾ ਸ਼ੁਰੂ ਕਰ ਦਿਆ ਜੀ।
ਠੀਕ ਹੈ
ਉਹਦੀ ਨਿਊਟ੍ਰੀਸ਼ਨ ਵੈਲਿਊ, ਉਹਦੀ ਬਾਡੀ ਦਾ ਐਨਰਜੀ ਲੈਵਲ ਤੁਸੀਂ ਦੇਖਿਆ ਹੀ ਕਿਵੇਂ ਵੱਧਦਾ, ਕਿਉਂਕਿ ਇਹ ਪਾਣੀ ਦੇ ਵਿੱਚ ਹੀ ਸਾਰੀ ਕਰਾਮਾਤ ਆ।
ਜੀ ਜੀ ਜੀ।
ਹਾਂਜੀ
ਅੱਛਾ, ਤੇ ਫਿਰ ਇਹ ਕਿਸ ਵੇਲੇ ਇਨਟੇਕ ਕਿਸ ਵੇਲੇ ਕਰਨਾ ਕਰਨ ਜੀ?
ਬਿਲਕੁਲ ਜੀ ਬਿਲਕੁਲ। ਇਹ ਪਾਣੀ ਜਿਹੜਾ ਪੀਣ ਦਾ ਤਰੀਕਾ ਵਾ, ਸਵੇਰੇ ਖਾਲੀ ਪੇਟ ਉੱਠ ਕੇ ਤੁਸੀਂ ਇਹਨੂੰ ਪੈਰਾਂ ਭਾਰ ਬੈਠ ਕੇ ਪੀਣਾ ਵਾ।
ਠੀਕ ਹੈ
ਸ਼ਰਤ ਵਾ ਪੈਰਾਂ ਭਾਰ ਬੈਠ ਕੇ ਪੀਣਾ। ਜੇ ਪੈਰਾਂ ਭਾਰ ਬੈਠ ਕੇ ਪੀਓਗੇ ਤਾਂ 100 ਦੇ ਵਿੱਚੋਂ 100% ਕਰਾਮਾਤੀ ਰਿਜ਼ਲਟ ਇਹ ਦੇਗਾ ਹੀ ਦੇਗਾ।
ਜੀ ਜੀ। ਹੁਣ ਸਾਨੂੰ ਇਹ ਤਾਂ ਦੱਸ ਦਿਓ ਵੀ ਹੈ ਕਿਸ ਚੀਜ਼ ਦਾ।
ਇਹ ਪਾਣੀ ਫਰੂਕੀ ਸਾਹਿਬ ਆਮ ਹੀ ਜਿਵੇਂ ਇਹਨਾਂ ਨੇ ਦੱਸਿਆ ਵਾ ਕਿ ਸਮੁੰਦਰ, ਕਿਉਂਕਿ ਜਿੱਥੋਂ ਖਾਰਾ ਪਾਣੀ ਆਉਂਦਾ ਸਾਰਿਆਂ ਨੂੰ ਪਤਾ ਸਮੁੰਦਰ ਵਾ, ਸਮੁੰਦਰ ਦੇ ਵਿੱਚ ਘਾਰ ਪਿਆ ਵਾ ਔਰ ਇਹ ਆ ਨਾਰੀਅਲ ਦਾ ਪਾਣੀ।
ਕਿਆ ਬਾਤ ਹੈ, ਕਿਆ ਬਾਤ।
ਔਰ ਇਹ ਆਮ ਹੀ ਘਰਾਂ ਦੇ ਵਿੱਚੋਂ ਮਿਲ ਜਾਏਗਾ, ਆਮ ਹੀ ਤੁਹਾਨੂੰ ਬਾਜ਼ਾਰਾਂ 'ਚੋਂ ਮਿਲ ਜਾਏਗਾ। ਔਰ ਜੇ ਕਿਤੇ ਤੁਸੀਂ ਬਾਹਰ ਰਹਿੰਦੇ ਹੋ ਸਮੁੰਦਰ ਦੇ ਏਰੀਏ 'ਚ, ਤਾਂ ਤੁਸੀਂ ਵਾਰ ਕੇ ਵੱਟਾ ਇਹਨੂੰ ਤੋੜ ਵੀ ਸਕਦੇ ਹੋ। ਔਰ ਇਹ ਪਾਣੀ ਬਹੁਤ ਹੀ, ਇਹ ਅੰਮ੍ਰਿਤ ਵਾ।
ਜੀ ਜੀ ਜੀ
ਇਹਦੇ ਫਾਇਦੇ ਫਰੂਕੀ ਸਾਹਿਬ, ਜਿਹੜਾ ਇਹਨੂੰ ਲਏਗਾ, ਇਹ ਸਾਡਾ ਵਾਅਦਾ ਵਾ, 2 ਦਿਨਾਂ ਬਾਅਦ ਹੀ ਫੋਨ ਆਉਣੇ ਸ਼ੁਰੂ ਹੋ ਜਾਣੇ ਆ ਕਿ ਕਟਾਰੀਆ ਸਾਹਿਬ, ਨਾਗੀ ਸਾਹਿਬ ਧੰਨਵਾਦ, ਇਹ ਪਾਣੀ ਦਾ ਅਸਰ ਸਾਨੂੰ ਆਉਣ ਲੱਗ ਪਿਆ।
ਜੀ ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਲਾਸਟ ਦੇ ਵਿੱਚ ਆ ਕੇ ਇੰਸ਼ਕਾਫ ਕੀਤਾ ਗਿਆ, ਦੱਸਿਆ ਗਿਆ ਕਿ ਜਿਹੜਾ ਇਹ ਪਾਣੀ ਹੈ ਇਹ ਨਾਰੀਅਲ ਦਾ ਪਾਣੀ ਹੈ। ਇੰਨੇ ਫਾਇਦੇ ਹੁੰਦੇ ਨੇ ਨਾਰੀਅਲ ਦੇ ਨਾਗੀ ਸਾਹਿਬ?
ਬਿਲਕੁਲ ਜੀ, ਤੁਸੀਂ ਹੁਣੇ ਤੁਹਾਨੂੰ ਆਪਾਂ ਮਿਲਾਉਣੇ ਆ ਜਿਨ੍ਹਾਂ ਨੇ ਇਹ ਆਪਣੇ ਜਿਹੜੇ ਇਸ ਨੁਸਖੇ ਨੂੰ ਵਰਤਿਆ, ਪਲੱਸ ਨਾਲ ਆਪਾਂ ਜਿਹੜਾ ਦਿੰਨੇ ਆ ਉਹ ਚੀਜ਼ਾਂ ਵਰਤਿਆ, ਤੁਹਾਨੂੰ ਬਾਖੂਬੀ ਰਿਜ਼ਲਟ ਤੁਹਾਡੇ ਸਾਹਮਣੇ ਪੇਸ਼ ਹੋਣਗੇ ਜੀ।
ਜੀ ਜੀ ਜੀ।
ਹਾਂਜੀ
ਚਲੋ, ਅਸੀਂ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਬਾਹਰ ਬੈਠੇ ਨੇ ਬੇਬੇ ਜੀ, ਤੇ ਫਿਰ ਜਿਨ੍ਹਾਂ ਨਾਲ ਕੀ ਦਿੱਤਾ ਉਹ ਬੇਬੇ ਜੀ ਜਿਹੜੇ ਬਾਹਰ ਬੈਠੇ ਨੇ ਬੜੇ ਖੁਸ਼ ਨੇ।
ਹਾਂ, ਉਹਨਾਂ ਨੂੰ ਆਪਾਂ ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣਾ ਬ੍ਰਹਮ ਅਸਤਰ ਆ, ਉਹ ਦੇਖੋ, ਉਹ ਤੁਸੀਂ ਆਪੇ ਤੁਹਾਨੂੰ ਦੱਸ ਦੇਣਗੇ ਕਿੱਥੋਂ ਆਏ ਆ, ਮੈਂ ਨਹੀਂ ਉਹਦੇ ਬਾਰੇ ਦੱਸਣਾ ਚਾਹੁੰਦਾ ਕਿਉਂਕਿ ਮੈਂ ਨਾ ਉਹਨਾਂ ਦੇ ਮੂੰਹੋਂ ਆਪਾਂ ਸੁਣੀਏ। ਆਪਾਂ ਬ੍ਰਹਮ ਅਸਤਰ, ਔਰ ਉਹਨਾਂ ਨੂੰ ਪੇਟ ਦਾ ਸੋਜਾ, ਪੇਟ ਦੀ ਇੰਨੀ ਕੋਈ ਭਿਆਨਕ ਪ੍ਰੋਬਲਮ ਸੀ, ਨੀਂਦ ਤੋਂ ਇੰਨੇ ਪਰੇਸ਼ਾਨ ਸੀ, ਰਾਤ ਨੂੰ ਉੱਠ ਕੇ ਤੁਰੇ ਫਿਰਦੇ ਆਲਾਂ ਦੇ ਪਾਗਲ ਹੋ ਜਾਣਾ। ਪਰ ਜਿਵੇਂ ਹੀ ਬ੍ਰਹਮ ਅਸਤਰ ਉਹਨਾਂ ਦੇ ਅੰਦਰ ਜਾਣਾ ਸ਼ੁਰੂ ਹੋਇਆ, ਪਹਿਲੇ ਹੀ 15 ਦਿਨ ਚ, ਆਪਾਂ ਬੋਲਦੇ ਹਾਂ ਔਨ ਕੈਮਰਾ ਵੀ ਬੋਲਦੇ ਕਿ ਸਾਡਾ ਬ੍ਰਹਮ ਅਸਤਰ ਪਹਿਲੇ ਹੀ ਦਿਨ ਤੋਂ ਕੰਮ ਕਰਨਾ ਸ਼ੁਰੂ ਕਰ ਦਿੰਦਾ, ਤੇ ਉਸ ਤਰ੍ਹਾਂ ਹੀ ਉਹਨਾਂ ਪਹਿਲੇ ਦਿਨ ਤੋਂ ਕੰਮ ਕਰਨਾ ਸ਼ੁਰੂ ਕਰਤਾ। 15 ਦਿਨਾਂ ਚ ਉਹਨੇ ਦੁਬਾਰਾ ਬੈਕ ਕਾਲ ਆ ਗਈ, ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਫਿਰ ਮੈਂ ਗੱਲ ਕਰੂੰਗਾ, ਇਹ ਕਰਾਮਾਤੀ ਰਿਜ਼ਲਟ, ਇਹ ਸਾਰੀ ਕਿਰਪਾ ਧੰਨ ਗੁਰੂ ਰਾਮਦਾਸ ਜੀ ਦੀ ਹੈ। ਅਸੀਂ ਤਾਂ ਸਿਰਫ ਬੋਲਣ ਵਾਲੇ ਆ, ਕਹਿਣ ਵਾਲੇ ਆ, ਕਰਨ ਵਾਲਾ ਉਹ ਪਰਮਾਤਮਾ ਖੁਦ ਆ। ਜਦੋਂ ਉਹ ਕਰ, ਬਸ ਇੱਕੋ ਚੀਜ਼ ਦਾ ਧਿਆਨ ਹੋਣਾ ਚਾਹੀਦਾ, ਸਹੀ ਇਹੀ ਅਰਦਾਸ ਕਰਦੇ ਸਾਡੀ ਨੀਅਤ 'ਚ ਫਰਕ ਨਾ ਆਵੇ। ਜੇ ਨੀਅਤ ਤੇ ਭਾਵਨਾ ਸਾਫ਼ ਰੱਖਾਂਗੇ, ਸਾਡਾ ਸਾਰਾ ਕੁਛ ਹੀ ਇਹ ਕੰਮ ਵੀ ਬਾਬਾ ਜੀ ਆਪ ਕਰਦੇ ਆ।
ਜੀ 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 ਨਾਗੀ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਕਰਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਦਰਸ਼ਕਾਂ ਦਾ, ਧੰਨਵਾਦ ਸੰਗਤਾਂ ਦਾ ਜਿਹੜੇ ਇੰਨਾ ਪਿਆਰ ਦੇ ਰਹੇ ਆ। ਔਰ ਲਾਸਟ ਵਿੱਚ ਇਹੀ ਗੱਲ ਕਹੂੰਗਾ ਕਿ ਆਰਾਮ ਪਰਮਾਤਮਾ ਦਿੰਦਾ ਵਾ, ਤੰਦਰੁਸਤੀ ਪਰਮਾਤਮਾ ਦਿੰਦਾ ਵਾ, ਔਰ ਸ਼ੁਕਰ ਹੀ ਕਰੋ, ਸ਼ਿਕਵਾ ਕਦੇ ਨਾ ਕਰੋ, ਕਿਉਂਕਿ ਜੇ ਤੁਸੀਂ ਅੱਜ ਇਸ ਜਗ੍ਹਾ ਤੇ ਹੋ ਤਾਂ ਤੁਹਾਡੇ ਤੋਂ ਥੱਲੇ ਬੜੇ ਨੇ ਔਰ ਤੁਹਾਡੇ ਤੋਂ ਉੱਪਰ ਵੀ ਹੋਣਗੇ, ਪਰ ਆਪਾਂ ਥੱਲੇ ਵਾਲੇ ਵੇਖ ਕੇ ਚੱਲਾਂਗੇ, ਆਪਾਂ ਉੱਪਰ ਵਾਲੇ ਵੇਖ ਕੇ ਨਹੀਂ ਚੱਲਾਂਗੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਇੱਕ ਮਾਤਾ ਜੀ ਬੈਠੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਭੈਣ ਜੀ ਨੇ ਨਾਲ, ਤੇ ਕੀ ਉਹਨਾਂ ਨੂੰ ਦਿੱਕਤ ਸੀ, ਕੀ ਪਰੇਸ਼ਾਨੀ ਸੀ। ਬੜਾ ਵੱਡਾ ਦਾਅਵਾ ਹੈ ਨਾਗੀ ਸਾਹਿਬ ਨੇ ਕੀਤਾ ਹੈ ਕਿ ਉਹਨਾਂ ਨੂੰ ਪੇਟ ਦੀ ਬੜੀ ਭਿਆਨਕ ਜਿਹੜੀ ਦਿੱਕਤ ਸੀ, ਪਰੇਸ਼ਾਨੀ ਸੀ, ਤੇ ਜਦੋਂ ਉਹਨਾਂ ਨੇ ਆਪਣਾ ਬ੍ਰਹਮ ਅਸਤਰ ਭੈਣ ਜੀਆਂ ਨੂੰ ਦੇਣਾ ਸ਼ੁਰੂ ਕੀਤਾ ਤਾਂ ਉਹਨਾਂ ਨੂੰ ਕਾਫੀ ਜਿਹੜਾ ਇੱਥੇ ਆ ਕੇ ਫਾਇਦਾ ਹੋਇਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰਸ਼ਪਾਲ ਕੌਰ।
ਅੱਛਾ ਰਸ਼ਪਾਲ ਜੀ, ਕਿੱਥੋਂ ਆਏ ਹੋ ਤੁਸੀਂ?
ਮੈਂ USA ਤੋਂ।
USA ਤੋਂ ਆਏ। ਇੱਥੇ ਕਿੱਥੇ ਰਹਿੰਦੇ ਹੋ?
ਇੱਥੇ ਅਸੀਂ ਪਲਾਹੀ ਤੋਂ।
ਅੱਛਾ, ਪਲਾਹੀ ਤੋਂ ਰਹਿੰਦੇ ਹੋ। ਕੀ ਪ੍ਰੋਬਲਮ ਲੈ ਕੇ ਆਏ ਸੀ ਜਦੋਂ ਤੁਸੀਂ ਇੱਥੇ ਆਏ ਸੀ?
ਮੈਨੂੰ ਪੇਟ ਦੀ ਪ੍ਰੋਬਲਮ ਸੀਗੀ ਅਤੇ ਕੋਲੈਸਟਰੋਲ ਸੀ, ਜਿੱਦਾਂ ਡਾਇਬੀਟੀਜ਼ ਸੀਗੀ ਐਂਡ ਬਾਰਡਰ ਲਾਈਨ 'ਤੇ।
ਅੱਛਾ ਜੀ, ਅੱਛਾ ਜੀ।
ਅਤੇ ਹਾਂਜੀ, ਹੁਣ ਉਹ ਫਰਕ ਆ।
ਤਿੰਨ ਚਾਰ ਰੋਗ ਇਕੱਠੇ ਕਰੀ ਫਿਰਦੇ ਸੀ।
ਇਕੱਠੇ ਹਾਂਜੀ।
ਤੇ ਫਿਰ USA 'ਚ ਨਹੀਂ ਤੁਸੀਂ ਟ੍ਰੀਟਮੈਂਟ ਕਰਾਇਆ?
ਹੁਣ ਕਰਾਇਆ ਸੀ ਪਰ ਫਰਕ ਨਹੀਂ ਸੀ ਪੈਂਦਾ ਕਿਤੇ ਵੀ। ਫਿਰ ਮੈਨੂੰ ਨਹੀਂ, ਫਿਰ ਮੈਂ ਇਹਨਾਂ ਦੀ ਦੇਖੀ ਸੀ ਵੀਡੀਓ, ਕਾਫੀ ਵੀਡੀਓ ਦੇਖੀਆਂ ਸੀਗੀਆਂ।
ਕੋਈ ਫਰਕ ਨਹੀਂ ਸੀ? ਅੱਛਾ ਜੀ,
ਫਿਰ ਮੈਂ ਇਹਨਾਂ ਨੂੰ ਕਾਲ ਕੀਤੀ ਅਤੇ ਫਿਰ ਇਹਨਾਂ ਨੇ ਮੈਨੂੰ ਦਵਾਈ ਭੇਜੀ ਸੀ। ਪਹਿਲਾਂ ਮੈਡੀਸਨ ਭੇਜੀ ਸੀ 1 ਮਹੀਨੇ ਦੀ, ਫਿਰ ਮੈਂ ਉਹ ਲਈ, ਫਿਰ ਉਹ ਤੋਂ ਬਾਅਦ 2 ਮਹੀਨੇ ਦੀ ਫਿਰ ਭੇਜੀ ਸੀ ਅਤੇ ਫਿਰ ਉਹਦੇ ਨਾਲ ਮੈਨੂੰ ਕਾਫੀ ਫਰਕ ਪਿਆ।
ਠੀਕ ਹੈ, ਠੀਕ ਹੈ। ਕੀ ਕੀ ਫਰਕ ਪਿਆ ਪੇਟ ਦਾ, ਕੀ ਫਰਕ ਪਿਆ ਤੁਹਾਨੂੰ?
ਟੈਸਟ ਕਰਾਏ ਸੀ, ਜਿੱਦਾਂ ਪਹਿਲੋਂ ਕਬਜ਼ ਦੀ ਵੀ ਪ੍ਰੋਬਲਮ ਰਹਿੰਦੀ ਸੀ ਅਤੇ ਉਹਦੇ ਨਾਲ ਉਹ ਵੀ ਠੀਕ ਹੋ ਗਈ।
ਠੀਕ ਹੈ, ਠੀਕ ਹੈ।
ਹਾਂ, ਅਤੇ ਗੈਸ ਵਗੈਰਾ ਕਾਫੀ ਬਣਦੀ ਸੀ, ਉਹ ਵੀ ਠੀਕ ਹੋ ਗਈ ਫਿਰ।
ਅੱਛਾ
ਹਾਂਜੀ, ਜਿੱਦਾਂ ਥਕਾਵਟ ਬਹੁਤ ਰਹਿੰਦੀ ਸੀਗੀ, ਨੀਂਦ ਨਹੀਂ ਸੀ ਆਉਂਦੀ ਰਾਤ ਨੂੰ ਅਤੇ ਉਹਦੇ ਨਾਲ ਕਾਫੀ ਫਰਕ ਪਿਆ।
ਅੱਛਾ। ਕਿੰਨੇ ਟਾਈਮ ਦੀਆਂ ਪ੍ਰੋਬਲਮਾਂ ਸੀ ਤੁਹਾਨੂੰ ਇਹ?
ਕਾਫੀ ਦੇਰ ਤੋਂ ਸੀਗੀ ਤਾਂ। ਹਾਂ,
ਤੇ ਫਿਰ ਜਦੋਂ ਤੁਹਾਨੂੰ ਨੀਂਦ ਨਹੀਂ ਆਉਂਦੀ ਸੀ ਜਾਂ ਪੇਟ 'ਚ ਪ੍ਰੋਬਲਮ ਰਹਿੰਦੀ ਸੀ, ਫਿਰ ਕੀ ਫੀਲ ਹੁੰਦਾ ਸੀ?
ਫੀਲ ਇਹ ਹੁੰਦਾ ਸੀ, ਨੀਂਦ ਨਹੀਂ ਸੀ ਆਉਂਦੀ ਰਾਤ ਨੂੰ, ਮੈਂ ਸਾਰੀ ਰਾਤ ਬੈੱਡ 'ਤੇ ਘੁੰਮਦੀ ਰਹਿੰਦੀ ਸੀ, ਕਦੀ ਕਦੀ ਕਿਸੇ ਪਾਸੇ, ਕਦੀ ਕਿਸੇ ਪਾਸੇ।
ਅੱਛਾ।
ਹਾਂਜੀ, ਅਤੇ ਉਹ ਇੱਦਾਂ ਹੁੰਦਾ ਰਹਿੰਦਾ ਸੀ ਵੀ ਜਿੱਦਾਂ ਮੈਨੂੰ ਲੱਗਦਾ ਹੁੰਦਾ ਸੀ ਮੈਂ ਪਾਗਲ ਹੋ ਜਾਣਾ, ਨੀਂਦ ਨਹੀਂ ਸੀ ਆਉਂਦੀ ਜਦੋਂ। ਅਤੇ ਹੁਣ ਠੀਕ ਆ ਕਾਫੀ, ਕਦੀ ਕਦੀ ਹੁੰਦਾ ਇੱਦਾਂ, ਪਰ ਹੁਣ ਕਾਫੀ ਹੱਦ ਤਾਈਂ ਠੀਕ ਆ।
ਹੂੰ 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 ਇਹ ਪ੍ਰੋਬਲਮ ਤੁਹਾਡੀ ਪੁਰਾਣੀ ਹੈ ਨਾ, ਇਸ ਕਰਕੇ ਤਾਂ ਥੋੜ੍ਹਾ ਤਾਂ ਟਾਈਮ ਲੈਣਾ ਹੀ ਹੈ।
ਹਾਂਜੀ, ਕਾਫੀ, ਹਾਂਜੀ, ਕਾਫੀ, ਹੁਣ ਕਾਫੀ ਠੀਕ ਆ।
ਹੂੰ ਹੂੰ ਹੂੰ। ਅੱਛਾ, ਪੇਟ ਕਿਵੇਂ ਆ ਹੁਣ? ਕਬਜ਼ ਵਾਲਾ ਮਾਮਲਾ
ਕਬਜ਼ ਨਹੀਂ ਹੈਗੀ ਹੁਣ, ਠੀਕ ਹੈ।
ਹੁਣ ਹੈ ਹੀ ਨਹੀਂ?
ਨਹੀਂ।
ਜਮੀ ਨਹੀਂ ਹੈਗੀ?
ਨਹੀਂ, ਉਹ
ਅੱਛਾ, ਠੀਕ ਠੀਕ ਲਾ ਲਓ, ਇਹ ਨਹੀਂ ਹੈਗਾ ਵੀ ਡਾਕਟਰ ਸਾਹਿਬ ਬੈਠੇ ਨੇ ਫਿਰ ਆਪਾਂ ਗੱਲਾਂ।
ਨਹੀਂ ਨਹੀਂ, ਮੈਂ ਡਾਕਟਰ ਸਾਹਿਬ ਤੋਂ ਡਰਦੀ ਥੋੜ੍ਹਾ, ਸੱਚ ਜਿਹੜੀ ਗੱਲ ਸੱਚ ਹੈ ਉਹ ਸੱਚ ਹੀ ਕਰਨੀ ਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਅਤੇ ਹਾਂਜੀ ਉਹ।
ਅੱਛਾ, ਤੇ ਫਿਰ ਉਹ ਜਦੋਂ ਇਸ ਤੋਂ ਪਹਿਲਾਂ ਵੀ ਤੁਸੀਂ ਕੋਈ ਨਾ ਕੋਈ ਗੋਲੀਆਂ, ਕੋਈ ਕੁਛ, ਕੋਈ ਪੇਟ ਸਾਫ਼ ਕਰਨ ਲਈ ਚੂਰਨ, ਕੋਈ ਇਹ ਵੋ, ਬੰਦਾ ਜਦੋਂ ਪੇਟ ਵਾਲਾ ਮਾਮਲਾ ਹੁੰਦਾ ਤਾਂ ਬੜਾ ਕੰਪਲਿਕੇਟਡ ਮਾਮਲਾ ਹੁੰਦਾ, ਬੰਦੇ ਦਾ ਪੇਟ ਖਰਾਬ ਹੁੰਦਾ, ਦਿਮਾਗ ਵੈਸੇ ਹੀ ਖਰਾਬ ਹੋਇਆ ਰਹਿੰਦਾ।
ਹਾਂਜੀ,
ਤੁਸੀਂ ਵੀ ਕੁਛ ਨਾ ਕੁਛ ਨੁਸਖੇ ਟੋਟਕੇ ਤਾਂ ਕਰਦੇ ਹੀ ਹੋਵੋਗੇ, ਦਵਾਈਆਂ?
ਨੁਸਖੇ ਟੋਟਕੇ ਕਰਦੀ ਸੀ, ਪਰ ਮੈਂ ਇੰਗਲਿਸ਼ ਦਵਾਈਆਂ ਨਹੀਂ ਸੀ ਲੈਂਦੀ, ਕਿਉਂਕਿ ਮੈਨੂੰ ਇੰਗਲਿਸ਼ ਦਵਾਈਆਂ ਤੋਂ ਜਿੱਦਾਂ ਸੀਗਾ ਵੀ ਮੈਂ ਜੇ ਇੰਗਲਿਸ਼ ਦਵਾਈਆਂ ਲਈਆਂ ਮੈਨੂੰ ਉਹਨਾਂ ਪ੍ਰੋਬਲਮ ਹੁੰਦੀ ਹੈ ਨਾ।
ਅੱਛਾ ਅੱਛਾ।
ਅਤੇ ਘਰ ਦਾ ਹੀ ਜਿੱਦਾਂ ਕਦੀ ਚੂਰਨ ਵਗੈਰਾ ਕੋਈ ਲੈ ਲੈਣਾ ਅਤੇ ਜਾਂ ਅਜਵਾਇਣ ਆਪਾਂ ਜਿੱਦਾਂ ਖਾ ਲਈਦੀ ਆ, ਜਾਂ ਉੱਦਾਂ ਪੁਦੀਨਾ ਵਗੈਰਾ ਰਿੰਨ ਕੇ ਇੱਦਾਂ ਦੀਆਂ ਚੀਜ਼ਾਂ ਲੈ ਲੈਣੀਆਂ।
ਹੂੰ ਹੂੰ। ਠੀਕ ਹੈ, ਠੀਕ ਹੈ। ਮਤਲਬ ਇਸੇ ਕਰਕੇ ਤੁਹਾਨੂੰ ਫਿਰ ਦਵਾਈ ਫਟਾਫਟ ਅਸਰ ਕਰ ਗਈ, ਫਰੈਂਡਲੀ ਸੀ।
ਹਾਂ, ਫਰੈਂਡਲੀ ਸੀ।
ਅੱਛਾ, ਤੇ ਜਿਹੜੀਆਂ ਸਾਡੀਆਂ ਭੈਣਾਂ ਇਸ ਵੇਲੇ ਤੁਹਾਨੂੰ ਦੇਖ ਰਹੀਆਂ ਨੇ, ਉਹਨਾਂ ਨੂੰ ਕੀ ਕਹੋਗੇ, ਜਿਹੜੇ ਚਾਹੇ USA 'ਚ ਨੇ, ਚਾਹੇ ਇੰਡੀਆ 'ਚ ਨੇ, ਚਾਹੇ ਸਾਡੇ ਇੱਥੇ ਪੰਜਾਬ ਦੇ ਪਿੰਡਾਂ 'ਚ ਨੇ, ਉਹਨਾਂ ਨੂੰ ਕੀ ਕਹੋਗੇ? ਪ੍ਰੋਬਲਮ ਇੱਥੇ ਵੀ ਬਹੁਤ ਜ਼ਿਆਦਾ, ਚਾਹੇ ਕਬਜ਼ ਹੈ ਚਾਹੇ
ਉਹਨਾਂ ਨੂੰ ਇਹੀ ਕਵਾਂਗੇ ਵੀ ਇੰਗਲਿਸ਼ ਦਵਾਈਆਂ ਨਾ ਲਓ, ਉਹਨਾਂ ਨਾਲ ਸਾਈਡ ਇਫੈਕਟ ਵੀ ਬਹੁਤ ਹੁੰਦੇ ਆ, ਅਤੇ ਨੈਚੁਰੋਪੈਥੀ ਨਾਲ ਜੁੜਨਾ ਚਾਹੀਦਾ, ਇਹ ਵਧੀਆ ਚੀਜ਼ਾਂ ਆ।
ਹੂੰ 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 ਹੂੰ। ਨਹੀਂ, ਤੁਸੀਂ ਤੇ ਅਮਰੀਕਾ, ਅੱਛਾ ਅੱਛਾ, ਨਹੀਂ ਤੁਸੀਂ ਤੇ ਅਮਰੀਕਾ ਤੋਂ ਆਏ ਹੋ, ਉੱਥੇ ਕਿਸੇ ਨੂੰ ਦਿਖਾਇਆ ਕਰਿਆ ਨਹੀਂ ਸੀ ਤੁਸੀਂ ਉਸ ਵੇਲੇ ਵੀ ਯਾਰ ਮੈਨੂੰ ਇੰਨੀਆਂ ਪ੍ਰੋਬਲਮ ਆ ਗਈਆਂ?
ਮੈਨੂੰ ਤਾਂ ਬਹੁਤ ਵਧੀਆ ਲੱਗੀਆਂ ਇਹ। ਹਾਂ, ਦਿਖਾਇਆ ਪਰ ਫਰਕ ਨਹੀਂ ਸੀ ਪੈਂਦਾ ਕੋਈ ਵੀ।
ਉੱਥੇ ਵੀ ਨਹੀਂ ਫਰਕ ਪਿਆ ਸੀ ਤੁਹਾਨੂੰ?
ਹਾਂ, ਨਹੀਂ ਫਰਕ ਨਹੀਂ ਸੀ ਪੈਂਦਾ, ਇਸ ਕਰਕੇ ਫਿਰ ਮੈਂ ਇੰਗਲਿਸ਼ ਦਵਾਈਆਂ ਲੈਣੀਆਂ ਬੰਦ ਕਰਤੀਆਂ ਸੀ।
ਹੂੰ। ਤੇ ਫਿਰ ਇੱਥੇ ਜਦੋਂ ਤੁਸੀਂ ਇਹਦੇ ਨਾਲ ਨੁਸਖੇ ਫਾਰਮੂਲੇ, ਉਹ ਤੁਹਾਨੂੰ ਬ੍ਰਹਮਾਸਤਰ ਦਿੱਤਾ ਇਹਨਾਂ ਨੇ,
ਹਾਂਜੀ, ਬ੍ਰਹਮਾਸਤਰ ਦਿੱਤਾ ਸੀ।
ਤੇ ਕਿੰਨਵੇਂ ਦਿਨ ਫਰਕ ਪੈਣਾ ਸ਼ੁਰੂ ਹੋ ਗਿਆ ਤੁਹਾਨੂੰ?
ਲਾ ਲਓ ਵੀਕ 2 ਕੁ ਵੀਕਾਂ ਬਾਅਦ ਫਰਕ ਪੈ ਗਿਆ ਸੀ।
ਮਤਲਬ 14-15 ਦਿਨਾਂ ਬਾਅਦ?
ਹਾਂ, 14-15 ਦਿਨਾਂ ਬਾਅਦ ਫਰਕ ਪੈ ਗਿਆ ਸੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂ।
ਸੋ ਇਹ ਸਨ ਸਾਡੇ ਭੈਣ ਜੀ ਜਿਨ੍ਹਾਂ ਨੂੰ ਪੇਟ ਦੀ ਪ੍ਰੋਬਲਮ ਸੀ, ਨੀਂਦ ਦੀ ਪ੍ਰੋਬਲਮ ਸੀ, ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਇਹਨਾਂ ਨੂੰ ਪੇਟ ਨਾਲ ਸੰਬੰਧਿਤ ਹੈਗੀਆਂ ਸੀ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਜਿਹੜਾ ਇਸ ਵੀਡੀਓ ਦੇ ਵਿੱਚ ਦਿਖਾਇਆ ਗਿਆ ਹੈ, ਉਸ ਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਮਸ਼ਵਰਾ ਜਿਹੜਾ ਉਹ ਜ਼ਰੂਰ ਕਰਨਾ ਹੈ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਕਈ ਵਾਰ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।